ਤਿੰਨਾਂ ਸੰਸਥਾ ਦੇ ਖਿਲਾਫ ਮੈਂ ਬੇਨਤੀ ਕਰਨੀ ਚਾਹੁੰਦਾ, ਨਾ ਬੋਲੋ, ਨਾ ਬੋਲੋ, ਕਿਉਂਕਿ ਜਿਹੜੇ ਬੋਲਦੇ ਜੇ ਤੁਹਾਂ ਕੁਛ ਕੀਤਾ ਨਹੀਂ, ਨਾ ਤੁਹਾਂ ਵੇਖਿਆ, ਨਾ ਜੇਲ੍ਹ ਕੱਟੀ ਆ, ਨਾ ਕੁਛ ਹੋਇਆ। ਅਸੀਂ ਤਾਂ 8-8 ਸਾਲ ਜੇਲ੍ਹਾਂ ਕੱਟ ਲਈਆਂ ਨੇ ਤੇ ਮੇਰਾ ਤਾਂ ਬਾਪ ਵੀ ਲੱਗ ਗਿਆ ਹੈ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, ਐਮਰਜੈਂਸੀ ਦੀ ਲੜਾਈ ਉਹਨਾਂ ਲੜੀ ਸੀ। 77 ਚ ਰਾਜ ਜਿਹੜਾ ਬਣਿਆ ਉਹਨਾਂ ਨੇ ਬਣਾਇਆ ਸੀ। ਭਾਈ ਅਮਰੀਕ ਸਿੰਘ ਅਕਾਲ ਤਖਤ ਸਾਹਿਬ ਤੇ ਸ਼ਹੀਦੀਆਂ ਦੇ ਗਏ। ਮਾਤਾ ਮੇਰੀ ਲੱਗ ਗਈ ਹੈ ਔਰ ਮੈਂ ਇਕੱਲਾ ਆਪਦੇ ਪਰਿਵਾਰ ਚੋਂ ਰਹਿ ਗਿਆ ਸੀ। ਤੇ ਨਾ ਆਪਾਂ ਇਹੋ ਜਿਹੀਆਂ ਗੱਲਾਂ ਕਰੀਏ ਜਦੋਂ ਕਿਸੇ ਦੇ ਖਿਲਾਫ ਬੋਲਦੇ ਜੇ ਨਾ, 100 ਵਾਰ ਸੋਚੋ ਵੀ ਤੁਹਾਂ ਵੀ ਕਿਸੇ ਨੂੰ ਕੋਈ ਕੁੱਤੇ ਨੂੰ ਕਿਤੇ ਸੋਟਾ ਕੋ ਮਾਰਿਆ ਕਿ ਐਵੇਂ ਹੀ ਆਪਾਂ ਇੱਕ ਦੂਜੇ ਦੇ ਸਿਰ ਦੇ ਵਿੱਚ ਸੁਆਹ ਪਾਈ ਜਾਂਦੇ।
ਅੰਤਰਿਮ ਕਮੇਟੀ 17 ਮਾਰਚ ਨੂੰ ਮੀਟਿੰਗ ਹੋਣ ਜਾ ਰਹੀ ਹੈ। ਕੀ ਲੱਗਦਾ ਹੈ ਕਿ ਇਹ ਕਿਵੇਂ ਦਾ ਫੈਸਲਾ, ਨਵਾਂ ਸ਼੍ਰੋਮਣੀ ਕਮੇਟੀ ਨੂੰ ਪ੍ਰਧਾਨ ਮਿਲ ਸਕਦਾ ਹੈ ਜਾਂ ਧਾਮੀ ਸਾਹਿਬ ਵਾਪਸੀ ਕਰਨਗੇ? 28 ਮਾਰਚ ਨੂੰ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਹੋ ਰਿਹਾ, ਉਸ ਨੂੰ ਲੈ ਕੇ ਸਿੱਖ ਆਗੂਆਂ ਵੱਲੋਂ ਇਹ ਵੀ ਕਿਹਾ ਗਿਆ ਪਿੰਡਾਂ ਦੇ ਪਿੰਡ ਪਹੁੰਚੋ, ਉੱਥੇ ਜਵਾਬ ਤਲਬੀ ਕਰਾਂਗੇ। ਕੀ ਵੇਖਦੇ ਹੋ? ਜਦੋਂ ਪਹਿਲਾਂ ਕਿਸੇ ਜਥੇਦਾਰ ਨੂੰ ਹਟਾਇਆ ਜਾਂਦਾ ਸੀ ਤਾਂ ਉਸ ਤੇ ਕਿਹਾ ਜਾਂਦਾ ਕਿ ਉਸ ਨੇ ਕੋਈ ਧਰਮ ਲਈ ਕੰਮ ਨਹੀਂ ਕੀਤਾ ਜਾਂ ਕੋਈ ਅੱਗੇ ਨੂੰ ਮਤਲਬ ਧਰਮ ਨਾਲ ਜੋੜਿਆ ਨਹੀਂ ਜਾ ਰਿਹਾ ਕਿ ਲੋਕਾਂ ਨੂੰ। ਪਰ ਮੌਜੂਦਾ ਸਮੇਂ ਦੇ ਵਿੱਚ ਜਦੋਂ ਕਿਸੇ ਜਥੇਦਾਰ ਨੂੰ ਹਟਾਇਆ ਜਾਂਦਾ ਤਾਂ ਉਸ ਤੇ ਇਲਜ਼ਾਮ ਲਗਾਏ ਜਾਂਦੇ ਨੇ ਗਲਤ, ਕਿਸੇ ਇਸਤਰੀ ਬਾਰੇ ਗੱਲ ਕੀਤੀ ਜਾਂਦੀ। ਜੇ ਹੁਣ ਨਵੇਂ ਜਥੇਦਾਰ ਲਗਾਏ ਤਾਂ ਉਹਨਾਂ ਦਾ ਵੀ ਸਾਹਮਣੇ ਕੋਈ ਨਾ ਕੋਈ ਗੱਲ ਸਾਹਮਣੇ ਆ ਰਹੀ ਹੈ। ਕੀ ਲੱਗਦਾ ਕਿ ਇਹ ਮਾੜੇ ਪ੍ਰਭਾਵ ਪੈ ਰਹੇ ਨੇ ਵੀ ਜੇ ਕਿਸੇ ਜਥੇਦਾਰ ਨੂੰ ਲਗਾਉਣਾ ਜਾਂ ਹਟਾਉਣਾ, ਉਸ ਤੋਂ ਪਹਿਲਾਂ ਨਹੀਂ ਕੁਝ ਪਤਾ ਹੁੰਦਾ ਵੀ ਉਹ ਕਿਵੇਂ ਦੇ ਨੇ?
ਕੀ ਕੁੱਕੜ ਖੇਡ ਆ ਕੇ ਤੇ ਇੱਕ ਦੂਜੇ ਦੇ ਸਿਰ ਦੇ ਵਿੱਚ ਪਾਉਣ ਡਏ ਆ। ਅਫਸੋਸ ਨਾਲ ਮੈਨੂੰ ਇਹ ਕਹਿਣਾ ਪਿਆ ਰਿਹਾ ਵੀ ਅਸੀਂ ਜਥੇਦਾਰਾਂ ਨੂੰ ਵੀ ਸਾਡੇ ਲੋਕਾਂ ਨੇ ਨੀਗਾ ਬਖਸ਼ਿਆ, ਜਿਨ੍ਹਾਂ ਨੂੰ ਅਸੀਂ ਮੱਥੇ ਟੇਕਦੇ ਆ, ਜਿਨ੍ਹਾਂ ਨੂੰ ਅਸੀਂ ਸਤਿਕਾਰ ਨਾਲ ਲਿਆਉਂਦੇ ਆ, ਜਿਨ੍ਹਾਂ ਦੇ ਜਦੋਂ ਉਹਨਾਂ ਦੀ ਨਿਯੁਕਤੀ ਹੋਣੀ ਉਹਨਾਂ ਦੇ ਕਿੰਨੀਆਂ ਕਿੰਨੀਆਂ ਦਸਤਾਰਾਂ ਮਗਰ ਉਹਨਾਂ ਦੇ ਵਿੱਚ ਮੂੰਹ ਨਹੀਂ ਦੀਂਹਦੇ, ਫਿਰ ਪਾਸੇ ਕਰਕੇ ਉਹਨਾਂ ਦੇ ਚਿਹਰੇ ਦੇਖਣੇ ਪੈਂਦੇ ਆ। ਅੱਜ ਅਸੀਂ ਉਹਨਾਂ ਲੋਕਾਂ ਦੇ ਇੰਨੀ ਕਿਰਦਾਰ ਕੁਸ਼ੀ ਕਰ ਦਿੰਦੇ ਆ, ਸਾਡੇ ਬੱਚੇ ਪਤਾ ਨਹੀਂ ਕੀ ਸੋਚਣਗੇ ਅਗਾਂਹ। ਹਰ ਪੰਥ ਹਿਤੈਸ਼ੀ ਬੜਾ ਡਿਮੋਰਲਾਈਜ਼ ਆ ਔਰ ਲੋਕ ਕਹਿ ਰਿਹਾ ਕਿ ਕੁੱਕੜ ਖੇਡ ਆ ਕੇ ਆਪੋ ਆਪਣੇ ਸਿਰਾਂ 'ਚ ਪਾਉਣ ਡਏ ਆ ਔਰ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਨ ਡਏ ਆ। ਉਹਨਾਂ ਨੂੰ ਲਾਉਣ ਦਾ ਤਰੀਕਾ ਵੀ ਨਹੀਂ ਇਹਨਾਂ ਦਾ ਸਹੀ ਤੇ ਲਾਉਣ ਦਾ ਵੀ ਨਹੀਂ ਸਹੀ। ਮੈਂ ਬੇਨਤੀ ਕਰਨੀ ਚਾਹੁੰਦਾ ਹੈ ਕਿ ਅਜੇ ਵੀ ਕਈ ਵਾਰ ਹੁੰਦਾ ਹੈ, ਹੁਣ ਤਾਂ ਬਹੁਤ ਕੁਝ ਸਾਡਾ ਚਲਾ ਗਿਆ, ਪਰ ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਵੀ ਤਾਂ ਫਿਰ ਅਸੀਂ ਬੈਠ ਕੇ, ਐਡੀਆਂ ਐਡੀਆਂ ਲੜਾਈਆਂ ਹੁੰਦੀਆਂ, ਫਿਰ ਵੀ ਤਾਂ ਬੈਠ ਕੇ ਸਿਰ ਜੋੜ ਕੇ, ਇੱਥੇ ਬੰਦਈ ਖਾਲਸਾ ਵੀ ਹੁੰਦਾ ਸੀ, ਤੱਤ ਖਾਲਸਾ, ਕੋਈ ਫੈਸਲਾ ਕਰਨਾ ਅਕਾਲ ਤਖਤ ਸਾਹਿਬ ਦੀ ਤਾਬਿਆ ਆ ਜਾਂਦੇ ਸੀ। ਉੱਥੇ ਆਣ ਕੇ ਜਿਹੜਾ ਫੈਸਲਾ ਕਰ ਲਈਦੇ ਤੇ ਜੈਕਾਰੇ ਛੱਡ। ਪੰਥ ਨਾ ਸਾਡਾ ਕੋਈ ਸਰੋਕਾਰ, ਨਾ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਆ। ਜੇ ਸ਼੍ਰੋਮਣੀ ਕਮੇਟੀ ਦੇ ਉਹ ਵਰਕਿੰਗ ਕਮੇਟੀ ਆ, ਉਹਨਾਂ ਲਾਉਣ ਲੱਗਿਆ ਵੀ ਜਥੇਦਾਰਾਂ ਨੂੰ ਉਹਨੇ ਕਿਸੇ ਨੂੰ ਸਲਾਹ ਕੀਤੀ, ਕਿਸੇ ਟਕਸਾਲ ਨਾਲ, ਕਿਸੇ ਨਿਹੰਗ ਸਿੰਘ ਜਥੇਬੰਦੀਆਂ ਨਾਲ, ਨਿਰਮਲਿਆਂ ਨਾਲ ਜਾਂ ਕਾਰ ਸੇਵਾ ਵਾਲਿਆਂ ਨਾਲ ਜਾਂ ਚੀਫ ਖਾਲਸਾ ਦੀਵਾਨ ਨਾਲ, ਕਿਸੇ ਨਾਲ ਨਹੀਂ ਕੀਤੀ। ਜੇ ਲਾਉਣ ਲੱਗੇ ਤਾਂ ਨਹੀਂ ਕੀਤੀ। ਤੋ ਉਹ ਜਿਹੜਾ ਖਾਲਸਾ ਆਪਾਂ ਜਥੇਦਾਰ ਲਾਉਣੇ ਆ, ਉਹਨੇ ਕੌਮ ਦੀ ਜਥੇਦਾਰੀ ਕਰਨੀ ਆ, ਪੰਥ ਦੀ ਕਰਨੀ ਨੁਮਾਇੰਦਗੀ। ਨਾ ਮੌਕੇ ਦੇ ਦੱਸਦੇ ਆ ਜਿਹੜੇ ਬੋਲਣ ਵਾਲੇ ਆ ਵੀ ਗੁਰੂ ਗ੍ਰੰਥ ਸੀ ਤੇ ਨਾ ਗੁਰੂ ਪੰਥ ਸੀ। ਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਬਗੈਰ ਦੱਸੋ ਆਪਾਂ ਜੇ ਜਥੇਦਾਰ ਨਿਯੁਕਤ ਕਰਦੇ ਆ, ਫਿਰ ਕਿੱਥੇ ਵਿਚਰਨਗੇ ਜਾ ਕੇ? ਪੰਜ ਪ੍ਰਧਾਨੀ ਬਣਾਓ, ਹੁਣ ਇੱਕ ਪਰਿਵਾਰ ਕੋਲੇ ਸ਼ਕਤੀ ਜਿਹੜੀ ਆ ਰਹੀ ਆ ਤੇ ਉਹਦੇ ਕਰਕੇ ਗਲਤੀਆਂ ਹੋਈਆਂ ਨੇ।
ਜੇ ਕੋਈ ਬਰਗਾੜੀ ਵਾਲੀ ਹੋ ਗਈ ਹੈ, ਚਾਹੇ ਉਹਦੇ 'ਚ DGP ਲਾਉਣ ਵਾਲੀ ਹੋ ਗਈ ਹੈ, ਚਾਹੇ ਸੈਣੀ ਵਾਲੀ ਆ, ਚਾਹੇ ਹਜ਼ਾਰ ਆਲਮ ਵਾਲੀ ਆ, ਚਾਹੇ ਮਾਫੀ ਦੇਣ ਵਾਲੀ ਗੱਲ ਜਿਹੜੀ ਆ ਉਹਨੂੰ ਜਿਹੜਾ ਸਰਸੇ ਵਾਲਾ, ਇਹ ਤਾਂ ਹੀ ਆ, ਇੱਕ ਪਰਿਵਾਰ ਕੋਲ ਸ਼ਕਤੀ ਸੀ। ਇਹ ਹਮੇਸ਼ਾ ਹੀ ਅੱਗੇ ਅਕਾਲੀ ਦਲ ਕੋਲੇ ਜਦੋਂ ਇੱਕ ਟੌਹੜਾ ਸਾਹਿਬ ਹੁੰਦੇ ਸੀ, ਤਲਵੰਡੀ ਸਾਹਿਬ ਹੁੰਦੇ ਸੀ, ਬਾਦਲ ਸਾਹਿਬ ਹੁੰਦੇ ਸੀ, ਫਿਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਵੱਖਰਾ, ਉਹਨਾਂ ਦੇ ਉੱਤੇ ਇੱਕ ਕੁੰਡਾ ਹੁੰਦਾ ਸੀ, ਇੱਕ ਚੇਅਰਮੈਨ ਹੁੰਦਾ ਸੀ ਇਹਦਾ ਆਪਣੇ ਦਾ ਟਿਕਟਾਂ ਵੰਡਣ ਵਾਲਾ ਜਿਹੜਾ ਇਹ ਪਾਰਲੀਮਾਨੀ ਬੋਰਡ ਦਾ। ਅੱਜ ਵੀ ਪੰਜ ਬਣਾਓ ਜੇ ਸ਼ਕਤੀ ਨੂੰ ਬੈਲੈਂਸ ਰੱਖਣਾ ਤੇ ਜੇ ਸਹੀ ਫੈਸਲੇ ਖਾਲਸਾ ਪੰਥ ਦੇ ਕਰਨੇ ਆ ਤੇ ਇਹ ਬੈਠ ਕੇ ਔਰ ਇਹ ਸਤਾ ਜਿਹੜੀ ਆ ਨਾ, ਜਿਹੜੀ ਧਾਰਮਿਕ ਤੌਰ ਤੇ ਆ ਚਾਹੇ ਰਾਜਨੀਤਿਕ ਤੌਰ ਤੇ ਆ, ਇਹਦੀ ਪੰਜ ਪ੍ਰਧਾਨੀ ਜਿਹੜਾ ਸਿਸਟਮ ਆ ਕਾਇਮ ਕਰੋ। ਕੋਈ ਅਕਾਲੀ ਦਲ ਦਾ ਪ੍ਰਧਾਨ ਹੋਵੇ, ਕੋਈ ਸ਼੍ਰੋਮਣੀ ਕਮੇਟੀ ਦਾ ਹੋਵੇ, ਕੋਈ ਮੁੱਖ ਮੰਤਰੀ ਦਾ ਕੈਂਡੀਡੇਟ ਹੋਵੇ, ਕੋਈ ਟਿਕਟਾਂ ਵੰਡਣ ਵਾਲਾ ਹੋਵੇ, ਸਭ ਦੇ ਉੱਪਰ ਸ੍ਰੀ ਅਕਾਲ ਤਖਤ ਸਾਹਿਬ ਹੋਵੇ। ਇਹ ਜਿੰਨਾ ਚਿਰ ਨਹੀਂ ਕਰਾਂਗੇ, ਇਹ ਸਾਡਾ ਫੈਸਲੇ ਜਿਹੜੇ ਆ ਇਹ ਇਸੇ ਤਰ੍ਹਾਂ ਹੀ।
ਹੁਣ ਅਕਾਲੀ ਦਲ ਤਾਂ ਇਹ ਕਹਿ ਰਿਹਾ ਨਾ ਕਿ ਸਾਰੀ RSS ਦੀ ਚਾਲ ਹੈ ਜਿਹੜਾ ਕੁਝ ਹੋ ਰਿਹਾ।
ਨਹੀਂ ਨਹੀਂ, ਤੇ ਲਿਆਇਆ ਕੌਣ ਉਹਨੂੰ ਇੱਥੇ? ਇੱਥੇ ਲਿਆਇਆ ਕੌਣ ਪੰਜਾਬ 'ਚ? ਚਲੋ ਉਹਨੂੰ ਦੱਸੋ ਮੈਨੂੰ ਪਹਿਲਾਂ। ਮੈਂ ਤਾਂ ਕਹਿਣ ਡਿਆ ਵੀ ਜਦੋਂ ਅਸੀਂ ਛੋਟੇ ਛੋਟੇ ਸੀ ਉਦੋਂ ਵੀ ਮਤਲਬ ਭਾਰਤੀ ਜਨਤਾ ਪਾਰਟੀ ਨਾਲ ਅਕਾਲੀ ਦਲ ਦਾ ਅਲਾਇੰਸ ਰਿਹਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਿਹਾ ਹੈ। ਤੇ ਇਹਨਾਂ ਨੇ ਜਦੋਂ ਗਾਂਹ ਫੇਰ ਸਰਕਾਰ ਬਣਨੀ ਨਾ, ਮੈਂ ਇਹ ਤੋਂ ਅਗਲੀ ਗੱਲ ਵੀ ਕਰਦਾ, ਨਾ ਉਹਨਾਂ ਦੀ ਸਰਕਾਰ ਇਹਨਾਂ ਤੋਂ ਬਗੈਰ ਬਣਨੀ ਤੇ ਨਾ ਉਹਨਾਂ ਦੀ ਉਹਨਾਂ ਤੋਂ ਬਗੈਰ ਬਣਨੀ ਆ। ਫੇਰ ਇਹ ਗੱਲਾਂ ਦਾ ਕੀ ਕਰਾਂਗੇ ਜਿਹੜੀ ਗੱਲਾਂ ਕਰ ਰਹੇ ਆ, ਇਹ ਕਿਉਂ ਕਰਦੇ ਆ?
ਬੀਤੇ ਦਿਨੀ ਪੰਥਕ ਇਕੱਠ ਹੁੰਦਾ ਅਨੰਦਪੁਰ ਸਾਹਿਬ ਵਿਖੇ, ਉੱਥੇ ਕਿਹਾ ਜਾਂਦਾ ਕਿ ਅਸੀਂ ਨਵੇਂ ਜਥੇਦਾਰ ਨੂੰ ਕਬੂਲ ਨਹੀਂ ਕਰਦੇ, ਮਤੇ ਪਾਸ ਕੀਤੇ ਗਏ। ਕਿ BJP ਵਾਲੇ ਹੁਣ ਤੈਅ ਕਰਨਗੇ ਕਿ ਜਥੇਦਾਰ ਲਗਾਉਣੇ ਜਾਂ ਹਟਾਉਣੇ ਨੇ?
ਮੈਂ ਬੇਨਤੀ ਕਰਨੀ ਚਾਹੁੰਦਾ ਹੈ, ਆਪਾਂ ਪਛਾਣ ਨੂੰ ਮੁੜੀਏ, ਘਰ ਨੂੰ ਮੁੜੀਏ, ਘਰ ਨੂੰ ਤਗੜਾ ਕਰੀਏ, ਨਾ ਕੁੱਕੜ ਖੇਹ ਉਡਾ ਕੇ ਤੇ ਆਪਾਂ ਜਿਹੜੀ ਇੱਕ ਦੂਜੇ ਸਿਰ 'ਚ ਪਾਉਣ ਨਹੀਂ ਪਾਉਣੀ ਚਾਹੀਦੀ। ਏਕਤਾ ਵਾਲੇ ਪਾਸੇ ਮੁੜੋ।
ਇਸ ਸਮੇਂ ਜੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਨਾ ਤਾਂ ਸ਼੍ਰੋਮਣੀ ਕਮੇਟੀ ਦਾ ਕੋਈ ਪ੍ਰਧਾਨ ਹੈ, ਜੇ ਗੱਲ ਕਰੀਏ ਤਾਂ ਸਿੱਖਾਂ ਦੀ ਸਿਰਮੌਰ ਪਾਰਟੀ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਨਾ ਕੋਈ ਪ੍ਰਧਾਨ ਹੈ, ਤੇ ਜੇ ਜਥੇਦਾਰ ਨਵੇਂ ਨਿਯੁਕਤ ਕੀਤੇ ਨੇ ਉਹਨਾਂ ਨੂੰ ਕੁਝ ਸਿੱਖ ਜਥੇਬੰਦੀਆਂ ਕਬੂਲ ਨਹੀਂ ਕਰ ਰਹੀਆਂ ਤੇ ਕੁਝ ਕਬੂਲ ਕਰ ਰਹੀਆਂ ਨੇ, ਪਰ ਚਿੰਤਾ ਦਾ ਵਿਸ਼ਾ ਬਹੁਤ ਜ਼ਿਆਦਾ ਹੈ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ SGPC member ਭਾਈ ਮਨਜੀਤ ਸਿੰਘ ਮੌਜੂਦ ਨੇ, ਨਾਲ ਗੱਲਬਾਤ। ਜਿਹੜੀ ਚਿੰਤਾ ਦਾ ਵਿਸ਼ਾ ਮੌਜੂਦਾ ਸਮੇਂ ਵਿੱਚ ਸਿੱਖ ਕੌਮ ਦੇ ਵਿੱਚ ਬਣਿਆ, ਉਹ ਕਿਵੇਂ ਦੂਰ ਹੋ ਸਕਦਾ? ਕੋਈ ਵਿਧੀ ਵਿਧਾਨ ਬਣਨਾ ਚਾਹੀਦਾ?
ਉਹ ਇੱਕ ਗੁਰਬਾਣੀ ਦੀ ਤੁਕ ਆ ਆਪਣੇ ਹੈਗੀ ਆ, "ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰਨਾਮੇ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾਂ ਵਿਛਾਏ।" ਉਹਦੇ ਵਾਸਤੇ ਸਾਨੂੰ ਇੱਕ ਤਾਂ ਸਹਿ ਚਾਹੀਦਾ, ਇੱਕ ਨਿਮਰਤਾ ਚਾਹੀਦੀ ਆ, ਇੱਕ ਸਾਡੇ ਅੰਦਰ ਜਿਹੜੀ ਈਰਖਾ ਦੀ ਅੱਗ ਬਲ ਰਹੀ ਆ ਉਹਦੇ ਤੇ ਪਾਣੀ ਪਾਉਣਾ ਪਊਗਾ। ਇੱਕ ਦੂਜੇ ਨੂੰ ਵੇਖ ਕੇ ਜਿਹੜੀ ਜਰਨ ਦੀ ਸ਼ਕਤੀ ਨਹੀਂ ਸਾਡੇ 'ਚ ਹੈਗੀ, ਉਹ ਪੈਦਾ ਕਰਨੀ ਪਊਗੀ। ਔਰ ਹਰੇਕ ਵਿਅਕਤੀ ਜਿਹੜਾ ਇਹ ਪੰਥ ਦਾ ਕੋਈ ਵੱਡਾ ਅੰਗ ਹੈ, ਕੋਈ ਛੋਟਾ ਅੰਗ ਹੈ, ਕੋਈ ਪੰਥ ਦਾ, ਕੋਈ ਪੰਥ ਲਈ ਕੁਇੰਟਲ ਭਾਰ ਚੁੱਕਣ ਜੋਗਾ ਹੈ, ਕੋਈ ਅੱਧਾ ਕੁਇੰਟਲ ਚੁੱਕਣ ਜੋਗਾ ਹੈ, ਕੋਈ ਮਣ ਪੱਕਾ, ਕੋਈ ਦੋਸਤ, ਸਾਰਿਆਂ ਨੂੰ ਨਾਲ ਲੈ ਕੇ ਇੱਕ ਕਾਫਲਾ ਬਣਦਾ ਪੰਥ ਦਾ। ਅੱਜ ਕੀ ਹੋਇਆ ਹੈ ਕਿ ਅੱਜ ਅਸੀਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਰ ਰਹੇ ਹਾਂ। ਅਸੀਂ ਅਫਸੋਸ ਨਾਲ ਮੈਨੂੰ ਇਹ ਕਹਿਣਾ ਪਿਆ ਰਿਹਾ ਵੀ ਅਸੀਂ ਜਥੇਦਾਰਾਂ ਨੂੰ ਵੀ ਸਾਡੇ ਲੋਕਾਂ ਨੇ ਨੀਗਾ ਬਖਸ਼ਿਆ, ਜਿਨ੍ਹਾਂ ਨੂੰ ਅਸੀਂ ਮੱਥੇ ਟੇਕਦੇ ਹਾਂ, ਜਿਨ੍ਹਾਂ ਨੂੰ ਅਸੀਂ ਸਤਿਕਾਰ ਨਾਲ ਲਿਆਉਂਦੇ ਹਾਂ, ਜਿਨ੍ਹਾਂ ਦੇ ਜਦੋਂ ਉਹਨਾਂ ਦੀ ਨਿਯੁਕਤੀ ਹੋਈ, ਉਹਨਾਂ ਦੇ ਕਿੰਨੀਆਂ ਕਿੰਨੀਆਂ ਦਸਤਾਰਾਂ ਮਗਰੋਂ ਉਹਨਾਂ ਦੇ ਵਿੱਚ ਮੂੰਹ ਨਹੀਂ ਦੀਂਹਦੇ, ਫਿਰ ਪਾਸੇ ਕਰਕੇ ਉਹਨਾਂ ਦੇ ਚਿਹਰੇ ਦੇਖਣੇ ਪੈਂਦੇ ਆ। ਅੱਜ ਅਸੀਂ ਉਹਨਾਂ ਲੋਕਾਂ ਦੇ ਇੰਨੀ ਕਿਰਦਾਰ ਕੁਸ਼ੀ ਕਰ ਰਹੇ ਆ, ਸਾਡੇ ਬੱਚੇ ਪਤਾ ਨਹੀਂ ਕੀ ਸੋਚਣਗੇ ਅਗਾਂਹ, ਜਾਂ ਜਿਹੜੇ ਸਾਡੇ ਦੋਹਤੇ ਦੋਹਤੀਆਂ ਏ, ਇਹ ਕੀ ਸੋਚਦੇ ਹੋਣਗੇ ਵੀ ਇਹ ਇਹੋ ਜਿਹਾ ਇਹ ਖਾਲਸਾ ਪੰਥ ਦਾ, ਇਹ ਤਾਂ ਨਹੀਂ ਕਲਗੀਧਰ ਪਾਤਸ਼ਾਹ ਨੇ ਬਣਾਇਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਬੇਨਤੀ ਕਰਨੀ ਚਾਹੁੰਦਾ ਹੈ ਕਿ ਜਿੰਨਾ ਚਿਰ ਇਕੱਠੇ ਨਾ ਹੋਏ, ਆਪਣੀ ਹਉਮੈ ਤੇ ਹੰਕਾਰ ਨਾ ਛੱਡਿਆ, ਓਨਾ ਚਿਰ ਇਹ ਪੰਥ ਦੀ ਜਿਹੜੀ ਦੁਰਦਸ਼ਾ ਹੋ ਰਹੀ ਆ ਨਾ, ਇਹ ਬਹੁਤ ਮਾੜੀ ਆ। ਇਹ 'ਚ ਵਰਕਰ ਬੜਾ ਨਿਰਾਸ਼ ਆ ਔਰ ਪੰਥ ਹਿਤੈਸ਼ੀ ਬੜਾ ਨਿਰਾਸ਼ ਆ ਔਰ ਜਿਨ੍ਹਾਂ ਨੇ ਪੰਥ ਲਈ ਸ਼ਹੀਦੀਆਂ ਦਿੱਤੀਆਂ ਉਹ ਨਿਰਾਸ਼ ਨੇ। ਔਰ ਇਹ ਉਹ ਵੇਖ ਰਹੇ ਆ ਵੀ ਇਹ ਕੀ ਕੁੱਕੜ ਖੇਡ ਆ ਕੇ ਤੇ ਇੱਕ ਦੂਜੇ ਦੇ ਸਿਰ ਦੇ ਵਿੱਚ ਪਾਉਣ ਡਏ ਆ। ਮੈਂ ਸਭ ਤੋਂ ਪਹਿਲਾਂ ਇਹ ਸ਼ੁਰੂ 'ਚ ਬੇਨਤੀ ਕਰਨੀ ਚਾਹੁੰਦਾ, ਉਹਨੂੰ ਬੰਦ ਕਰੀਏ, ਬੰਦ ਕਰੀਏ। ਆਪਣੜੇ ਗਿਰੇਬਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੇ ਨਾ ਅੰਦਰ ਝਾਤੀ ਮਾਰੀਏ ਪਹਿਲਾਂ ਵੀ ਅਸੀਂ ਕੀ ਕਰ ਰਹੇ ਹਾਂ ਔਰ ਸਾਡਾ ਕੀ ਫਰਜ਼ ਬਣਦੇ ਸੀ, ਸਾਨੂੰ ਕੀ ਕੁਛ ਖਾਲਸਾ ਪੰਥ ਨੇ ਦਿੱਤਾ ਹੈ, ਕਿੱਡੇ ਰੁਤਬੇ ਦਿੱਤੇ, ਕਿੱਡੇ ਅਹੁਦੇ ਦਿੱਤੇ, ਕਿੱਡਾ ਕੁਛ ਉਹਨਾਂ ਸਾਨੂੰ ਕੀਤਾ। ਅਸੀਂ ਉਹਨਾਂ ਸਾਰਾ ਕੁਛ ਜੇ ਅੱਜ ਸਾਡੇ ਕੋਲੋਂ ਗਵਾਚ ਗਿਆ, ਹੁਣ ਅਸੀਂ ਨਾ ਆਹਨੇ ਪੰਥ, ਨਾ ਸਾਡਾ ਕੋਈ ਸਰੋਕਾਰ, ਨਾ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਹਾਂ। ਜੇ ਸ਼੍ਰੋਮਣੀ ਕਮੇਟੀ ਦੇ ਉਹ ਵਰਕਿੰਗ ਕਮੇਟੀ ਹੈ, ਉਹਨਾਂ ਲਾਉਣ ਲੱਗਿਆ ਵੀ ਜਥੇਦਾਰਾਂ ਨੂੰ ਉਹਨੇ ਕਿਸੇ ਨੂੰ ਸਲਾਹ ਕੀਤੀ, ਕਿਸੇ ਟਕਸਾਲ ਨਾਲ, ਕਿਸੇ ਨਿਹੰਗ ਸਿੰਘ ਜਥੇਬੰਦੀਆਂ ਨਾਲ, ਨਿਰਮਲਿਆਂ ਨਾਲ ਜਾਂ ਕਾਰ ਸੇਵਾ ਵਾਲਿਆਂ ਨਾਲ ਜਾਂ ਚੀਫ ਖਾਲਸਾ ਦੀਵਾਨ ਨਾਲ, ਕਿਸੇ ਨਾਲ ਨਹੀਂ ਕੀਤੀ। ਜੇ ਲਾਉਣ ਲੱਗੇ ਤਾਂ ਨਹੀਂ ਕੀਤੀ। ਸੋ ਉਹ ਜਿਹੜਾ ਖਾਲਸਾ ਆਪਾਂ ਜਥੇਦਾਰ ਲਾਉਣੇ ਆ, ਉਹਨੇ ਕੌਮ ਦੀ ਜਥੇਦਾਰੀ ਕਰਨੀ ਆ, ਪੰਥ ਦੀ ਕਰਨੀ ਨੁਮਾਇੰਦਗੀ। ਨਾ ਮੌਕੇ ਦੇ ਦੱਸਦੇ ਆ ਜਿਹੜੇ ਬੋਲਣ ਵਾਲੇ ਆ ਵੀ ਗੁਰੂ ਗ੍ਰੰਥ ਸੀ ਤੇ ਨਾ ਗੁਰੂ ਪੰਥ ਸੀ। ਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਬਗੈਰ ਦੱਸੋ ਆਪਾਂ ਜੇ ਜਥੇਦਾਰ ਨਿਯੁਕਤ ਕਰਦੇ ਆ, ਉਹ ਫਿਰ ਕਿੱਥੇ ਵਿਚਰਨਗੇ ਜਾ ਕੇ? ਕੋਈ ਵੀ ਜਥੇਦਾਰ ਬਣੇ, ਉਹ ਕਿੱਥੇ ਜਾ ਕੇ ਵਿਚਰਨਗੇ? ਵਿਚਰਨਾ ਤਾਂ ਸੰਗਤ 'ਚ ਆ। ਤੇ ਪੰਥ ਨੂੰ, ਗ੍ਰੰਥ ਨੂੰ ਜਿਹੜਾ ਹੈ ਉਹ ਸਨਮਾਨ ਦੇਣਾ, ਪੰਥ ਨੂੰ ਵੀ ਸਨਮਾਨ ਦੇਣਾ। ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਕਿ ਅਕਾਲ ਤਖਤ ਸਾਹਿਬ ਦਾ ਵਿਧੀ ਵਿਧਾਨ ਆਪਾਂ ਜਿਹੜਾ ਉਹਨੂੰ ਬਣਾਈਏ।
2 ਦਸੰਬਰ ਦੀ ਗੱਲ ਕਰਾਂਗੇ। 2 ਦਸੰਬਰ ਨੂੰ ਇਤਿਹਾਸਕ ਫੈਸਲੇ ਹੁੰਦੇ ਨੇ, ਉਸ ਤੋਂ ਬਾਅਦ ਹੀ ਇਹ ਸਾਰਾ ਵਾਦ ਵਿਵਾਦ ਚੱਲਦਾ ਹੈ। ਪਹਿਲਾਂ ਤੇ ਗਲਤੀਆਂ ਕਬੂਲ ਕਰ ਲਈ ਜਾਂਦੇ ਨੇ, ਪਰ ਉਸ ਤੋਂ ਬਾਅਦ ਅਜਿਹਾ ਕੀ ਹੁੰਦਾ ਕਿ ਉਸ ਤੋਂ ਬਾਅਦ ਜਥੇਦਾਰ ਬਦਲਣ ਦੀ ਲੋੜ ਪੈ ਜਾਂਦੀ ਹੈ, ਜਥੇਦਾਰ ਨੂੰ ਹਟਾ ਦਿੱਤਾ ਜਾਂਦਾ, ਨਵੇਂ ਜਥੇਦਾਰ ਨਿਯੁਕਤ ਕੀਤੇ ਗਏ ਨੇ। ਜੇ ਗੱਲ ਕਰੀਏ ਤਾਂ ਪਹਿਲਾਂ 2015 ਦੀ, ਤਾਂ ਜਦੋਂ ਬੇਅਦਬੀ ਕਾਂਡ ਹੁੰਦਾ, ਉਦੋਂ ਕਿਉਂ ਨਹੀਂ ਜਥੇਬੰਦੀਆਂ ਇਕੱਠੀਆਂ ਹੋਈਆਂ? ਉਦੋਂ ਕਿਉਂ ਨਹੀਂ ਸਾਰੇ ਅੱਗੇ ਆਏ ਹੈਗੇ? ਉਦੋਂ ਕਿਉਂ ਨਹੀਂ ਕੋਈ ਜਥੇਦਾਰ ਜਿਹੜੇ ਨਿਯੁਕਤ ਕੀਤੇ ਗਏ ਜਾਂ ਹਟਾਏ ਗਏ?
ਗੱਲ ਪਤਾ ਕੀ ਹੈ, ਇਹ ਜਿਹੜੇ ਉਹ ਫੈਸਲੇ ਹੋਏ ਆ ਨਾ, ਉਹ ਫੈਸਲੇ ਜਿਹੜੇ ਆ, ਉਹ ਬਾਦਲ ਪਰਿਵਾਰ ਨੂੰ ਉਹ ਫੈਸਲੇ ਚੰਗੇ ਨਹੀਂ ਲੱਗੇ, ਚੁਭੇ ਆ। ਔਰ ਇਹ ਇੱਕ ਬਦਲੇ ਦੀ ਭਾਵਨਾ ਨਾਲ ਸਿੰਘ ਸਾਹਿਬਾਂ ਨੂੰ ਬਦਲਿਆ ਗਿਆ, ਸਾਨੂੰ ਸਜ਼ਾ ਜਿਹੜੀ ਆ ਉਹ ਸਖਤ ਲਾਤੀ ਆ। ਸੋ ਸਜ਼ਾ ਕੋਈ ਸਖਤ ਨਹੀਂ ਲੱਗੀ, ਸਜ਼ਾ ਜਿੰਨੀ ਗਲਤੀਆਂ ਸੀ ਉਸ ਹਿਸਾਬ ਨਾਲ ਸਜ਼ਾ ਜਿਹੜੀ ਮੈਂ ਸਮਝਦਾ ਬਹੁਤ ਥੋੜ੍ਹੀ ਲੱਗੀ ਆ। ਸੋ ਮੈਂ ਇਹ ਵੀ ਨਹੀਂ ਆਂਹਦਾ ਵੀ ਥੋੜ੍ਹੀ ਲੱਗੀ, ਮੈਂ ਨਾ ਵੀ ਜੋ ਲੱਗੀ ਸੀ ਸਜ਼ਾ ਉਹਨੂੰ ਸਹੀ ਭੁਗਤਿਆ ਵੀ ਆ। ਤੇ ਪਰ ਜਿਹੜੀ ਹੈਗੀ ਸੀ ਭਰਤੀ ਵਾਲੀ ਗੱਲ, ਇੱਕ ਤਾਂ ਉਹ ਨਹੀਂ ਮੰਨੀ ਗਈ। ਉਹ ਸੱਤ ਮੈਂਬਰੀ ਕਮੇਟੀ ਹੋ ਸਕਦਾ ਭਰਤੀ ਕਰਦੇ ਤੇ ਫਿਰ ਜਿਹੜੇ ਜਿਨ੍ਹਾਂ ਇਤਰਾਜ਼ ਕੀਤਾ ਹੋ ਸਕਦਾ ਫਿਰ ਉਹੀ ਬਣ ਜਾਂਦੇ। ਹਾਲਾਤ ਇਹੋ ਜਿਹੇ ਹੁੰਦੇ ਆ ਨਾ। ਸੋ ਆਪਾਂ ਜਿਹੜੀ ਧਾਰਮਿਕ ਸਜ਼ਾ ਉਹ ਤਾਂ ਭੁਗਤੀ, ਔਰ ਜਿਹੜੀ ਉਹਨਾਂ ਨੇ ਆਖਿਆ ਸੀ ਪੰਥ ਨੂੰ ਇਕੱਠਾ ਕਰਨ ਵਾਲੀ, ਜਿਹੜੇ ਆਂਹਦੇ ਗਿਆਨੀ ਰਘਬੀਰ ਸਿੰਘ ਨੇ ਪੰਥ ਨੂੰ ਨਹੀਂ ਇਕੱਠਾ, ਪੰਥ ਨੂੰ ਇਕੱਠਾ ਨਾ ਕਰਤਾ ਸੀ। ਸੱਤ ਮੈਂਬਰੀ ਕਮੇਟੀ ਦੋ ਧਿਰਾਂ ਦੀ ਲੈ ਕੇ ਉਹਨਾਂ ਬੰਦੇ ਤੇ ਸੱਤ ਮੈਂਬਰੀ ਕਮੇਟੀ ਬਣਾਤੀ, ਤੇ ਇੱਕ ਉਹਨਾਂ ਨੇ ਆਪਣਾ ਨੁਮਾਇੰਦਾ ਪਾਤਾ ਬੀਬੀ ਸਤਵੰਤ ਕੌਰ ਨੂੰ ਅਕਾਲ ਤਖਤ ਸਾਹਿਬ ਵਾਲਾ। ਇਕੱਠੇ ਕਰਨ ਦੀ ਤਾਂ ਕਵਾਇਦ ਉਹਨਾਂ ਸ਼ੁਰੂ ਕਰਤੀ। ਫਿਰ ਉਹਨਾਂ ਕਿਹਾ ਭਰਤੀ ਕਰ ਲਓ, ਉਹਨੂੰ ਭਰਤੀ ਨਹੀਂ ਕਰਨ ਦਿੱਤੀ ਬਾਦਲ ਦਲ ਨੇ, ਤੇ ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਉਹ ਕਿਹਾ ਵੀ ਇਹ ਕਿਹੜੀ ਕਮੇਟੀ ਆ ਜੀ, ਇਹਦੇ ਕੋਲ ਕਿਹੜੀ ਪਾਵਰ ਆ ਜੀ, ਉਹ ਸਾਨੂੰ ਚੋਣ ਕਮਿਸ਼ਨ ਦੀ ਉਹ ਕਿਤੇ ਰੱਦ ਕਰ ਸਕਦਾ ਕਿਸੇ ਦੀ? ਸ਼ਿਵ ਸੈਨਾ ਦੀ ਨਹੀਂ ਉਹਨਾਂ ਨੇ ਕਰਤੀ। ਉਹਨਾਂ ਨੇ ਇਹ ਜਿਹੜੇ ਬੜੀਆਂ ਨੇ ਉੱਧਰ ਚੋਣ ਕਮਿਸ਼ਨ, ਉਹਨਾਂ ਨੂੰ ਵੀ, ਭਾਰਤੀ ਜਨਤਾ ਪਾਰਟੀ ਵੀ ਤਾਂ ਇੱਕ ਧਰਮ ਨੂੰ ਬਿਲੋਂਗ ਕਰਦੀ ਆ, ਉਹਨਾਂ ਦੀ ਕਿਉਂ ਨਹੀਂ ਕਰਤੀ ਉਹਨਾਂ ਨੇ? ਸੋ ਇਹ ਗੱਲਾਂ ਸਾਰੀਆਂ ਜਿਹੜੀਆਂ ਸੀ ਨਾ, ਇਹ ਅਸੀਂ ਕਾਨੂੰਨੀ ਡਿੱਕੇ ਡਾਹ ਡਾਹ ਕੇ ਤੇ ਅਕਾਲ ਤਖਤ ਸਾਹਿਬ ਨੂੰ ਅੱਗੇ ਲਿਜਾ ਲਿਜਾ ਕੇ ਤੇ ਐਵੇਂ ਉਹ ਪੇਸ਼ ਕਰਦੇ ਰਹੇ ਪਲੰਦੇ ਲਿਜਾ ਲਿਜਾ ਕੇ, ਠੀਕ ਹੈ ਨਾ? ਤੇ ਉਹਦੇ ਨਾਲ ਸਾਡੇ ਜਿਹੜੀ ਏਕਤਾ ਹੋਣੀ ਸੀ, ਉਹ ਸਾਡੀ ਨਹੀਂ ਹੋ ਸਕੀ, ਕਿਉਂਕਿ ਜਦੋਂ ਅਸੀਂ ਹੁਣ ਅਕਾਲ ਤਖਤ ਦਾ ਹੁਕਮ ਹੀ ਨਹੀਂ ਮੰਨਿਆ ਤੇ ਏਕਤਾ ਕਿਸ ਤਰ੍ਹਾਂ ਹੋਣੀ ਸੀ? ਸੋ ਇਸ ਕਰਕੇ ਅੱਜ ਵੀ ਮੈਂ ਬੇਨਤੀ ਕਰਨੀ ਚਾਹੁੰਦਾ, ਅਜੇ ਵਰਕਰ ਬੜਾ ਡਿਮੋਰਲਾਈਜ਼ ਆ, ਹਰ ਪੰਥ ਹਿਤੈਸ਼ੀ ਬੜਾ ਡਿਮੋਰਲਾਈਜ਼ ਆ, ਔਰ ਲੋਕ ਕਹਿ ਰਿਹਾ ਕਿ ਕੁੱਕੜ ਖੇਹ ਉਡਾ ਕੇ ਆਪੋ ਆਪਣੇ ਸਿਰਾਂ 'ਚ ਪਾਉਣ ਡਏ ਆ, ਔਰ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਨ ਡਏ ਆ, ਉਹਨਾਂ ਨੂੰ ਲਾਹੁਣ ਦਾ ਤਰੀਕਾ ਵੀ ਨਹੀਂ ਇਹਨਾਂ ਦਾ ਸਹੀ ਤੇ ਲਾਉਣ ਦਾ ਵੀ ਨਹੀਂ ਸਹੀ। ਮੈਂ ਬੇਨਤੀ ਕਰਨੀ ਚਾਹੁੰਦਾ ਹੈ ਕਿ ਅਜੇ ਵੀ ਕਈ ਵਾਰ ਹੁੰਦਾ ਹੈ, ਹੁਣ ਤਾਂ ਬਹੁਤ ਕੁਛ ਸਾਡਾ ਚਲਾ ਗਿਆ, ਪਰ ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਵੀ ਤਾਂ ਫਿਰ ਅਸੀਂ ਬੈਠ ਕੇ, ਐਡੀਆਂ ਐਡੀਆਂ ਲੜਾਈਆਂ ਹੁੰਦੀਆਂ, ਫਿਰ ਵੀ ਤਾਂ ਬੈਠ ਕੇ ਸਿਰ ਜੋੜ ਕੇ, ਇੱਥੇ ਬੰਦਈ ਖਾਲਸਾ ਵੀ ਹੁੰਦਾ ਸੀ, ਤੱਤ ਖਾਲਸਾ, ਕੋਈ ਫੈਸਲਾ ਕਰਨਾ ਅਕਾਲ ਤਖਤ ਸਾਹਿਬ ਦੀ ਤਾਬਿਆ ਆ ਜਾਂਦੇ ਸੀ, ਉੱਥੇ ਆਣ ਕੇ ਜਿਹੜਾ ਫੈਸਲਾ ਕਰ ਲੈਂਦੇ ਤੇ ਜੈਕਾਰੇ ਛੱਡ ਦਿੰਦੇ। ਅੱਜ ਵੀ ਦੋ ਧੜੇ ਜਿਹੜੇ ਨੇ, ਲੜਾਈ ਰਾਜਨੀਤਿਕ ਹੈ, ਇਕੱਲੀ ਧਾਰਮਿਕ ਲੜਾਈ ਨਹੀਂ। ਤੇ ਰਾਜਨੀਤਿਕ ਬੰਦੇ ਧਾਰਮਿਕ ਬੰਦਿਆਂ ਨੂੰ ਜਿਹੜਾ ਉਹਨਾਂ ਦੀ ਕਿਰਦਾਰ ਕੁਸ਼ੀ ਕਰਾ ਰਹੇ ਆ, ਉਹਦੇ ਪਿੱਛੇ ਤਾਂ ਸਾਰੇ ਰਾਜਨੀਤਿਕ ਬੰਦੇ ਹੀ ਨੇ। ਸੋ ਆਪਣੀ ਰਾਜਨੀਤੀ ਵਾਸਤੇ, ਰਾਜਨੀਤੀ ਤਾਂ ਚੱਲੂਗੀ ਜੇ ਇਕੱਠੇ ਹੋ ਗਏ ਤੇ, ਰਾਜਨੀਤੀ ਤਾਂ ਚੱਲੂ ਜੇ ਅਕਾਲ ਤਖਤ ਸਾਹਿਬ ਵੱਡਾ ਹੋਊਗਾ ਤੇ ਉਹਦਾ ਜਥੇਦਾਰ ਦਾ ਰੁਤਬਾ ਵੱਡਾ ਹੋਊਗਾ। ਉਹ ਜੇ ਸਾਨੂੰ ਕੋਈ ਗੱਲ ਕਹਿੰਦੇ, ਸਾਡੇ ਕੋਲ ਜਰਨ ਦੀ ਸ਼ਕਤੀ ਹੋਊਗੀ ਜੀ, ਸਹਿਜ ਹੋਊਗਾ। ਈਰਖਾ ਜਿਹੜੀ ਉਹਨੂੰ ਛੱਡੀਏ, ਵੈਰ ਤੇ ਵਿਰੋਧ ਛੱਡੀਏ ਇੱਕ ਦੂਜੇ ਨਾਲ, ਤੇ ਆਪਾਂ ਮਿਲ ਬੈਠ ਕੇ, ਜਿਹੜੀ ਮੈਂ ਸ਼ੁਰੂ 'ਚ ਤੁਕ ਪੜ੍ਹੀ ਸੀ ਵੀ ਆਪਾਂ ਇਕੱਠੇ ਹੋ ਕੇ ਬੈਠ ਕੇ, ਦੋ ਦੋ ਚਾਰ ਚਾਰ ਬੰਦੇ ਫੇਰ ਪੈ ਜਾਓ ਦੋ ਪਾਸਿਆਂ ਤੋਂ, ਤੇ ਬਹਿ ਕੇ ਤੇ ਉਹਦਾ ਫੈਸਲਾ ਕਰ ਲਓ, ਪੰਜ ਪ੍ਰਧਾਨੀ ਬਣਾਓ। ਹੁਣ ਇੱਕ ਪਰਿਵਾਰ ਕੋਲੇ ਸ਼ਕਤੀ ਜਿਹੜੀ ਆ ਰਹੀ ਆ ਤੇ ਉਹਦੇ ਕਰਕੇ ਗਲਤੀਆਂ ਹੋਈਆਂ ਨੇ।
ਜੇ ਕੋਈ ਬਰਗਾੜੀ ਵਾਲੀ ਹੋ ਗਈ ਹੈ, ਚਾਹੇ ਉਹਦੇ 'ਚ DGP ਲਾਉਣ ਵਾਲੀ ਹੋ ਗਈ ਹੈ, ਚਾਹੇ ਸੈਣੀ ਵਾਲੀ ਆ, ਚਾਹੇ ਹਜ਼ਾਰ ਆਲਮ ਵਾਲੀ ਆ, ਚਾਹੇ ਮਾਫੀ ਦੇਣ ਵਾਲੀ ਗੱਲ ਜਿਹੜੀ ਆ ਉਹਨੂੰ ਜਿਹੜਾ ਸਰਸੇ ਵਾਲਾ, ਇਹ ਤਾਂ ਹੀ ਆ, ਇੱਕ ਪਰਿਵਾਰ ਕੋਲ ਸ਼ਕਤੀ ਸੀ। ਇਹ ਹਮੇਸ਼ਾ ਹੀ ਅੱਗੇ ਅਕਾਲੀ ਦਲ ਕੋਲੇ ਜਦੋਂ ਇੱਕ ਟੌਹੜਾ ਸਾਹਿਬ ਹੁੰਦੇ ਸੀ, ਤਲਵੰਡੀ ਸਾਹਿਬ ਹੁੰਦੇ ਸੀ, ਬਾਦਲ ਸਾਹਿਬ ਹੁੰਦੇ ਸੀ, ਫਿਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਵੱਖਰਾ, ਉਹਨਾਂ ਦੇ ਉੱਤੇ ਇੱਕ ਕੁੰਡਾ ਹੁੰਦਾ ਸੀ, ਇੱਕ ਚੇਅਰਮੈਨ ਹੁੰਦਾ ਸੀ ਇਹਦਾ ਆਪਣੇ ਦਾ ਟਿਕਟਾਂ ਵੰਡਣ ਵਾਲਾ ਜਿਹੜਾ ਇਹ ਪਾਰਲੀਮਾਨੀ ਬੋਰਡ ਦਾ। ਅੱਜ ਵੀ ਪੰਜ ਬਣਾਓ ਜੇ ਸ਼ਕਤੀ ਨੂੰ ਬੈਲੈਂਸ ਰੱਖਣਾ ਤੇ ਜੇ ਸਹੀ ਫੈਸਲੇ ਖਾਲਸਾ ਪੰਥ ਦੇ ਕਰਨੇ ਆ ਤੇ ਇਹ ਬੈਠ ਕੇ ਔਰ ਇਹ ਸਤਾ ਜਿਹੜੀ ਆ ਨਾ, ਜਿਹੜੀ ਧਾਰਮਿਕ ਤੌਰ ਤੇ ਆ ਚਾਹੇ ਰਾਜਨੀਤਿਕ ਤੌਰ ਤੇ ਆ, ਇਹਦੀ ਪੰਜ ਪ੍ਰਧਾਨੀ ਜਿਹੜਾ ਸਿਸਟਮ ਆ ਕਾਇਮ ਕਰੋ। ਕੋਈ ਅਕਾਲੀ ਦਲ ਦਾ ਪ੍ਰਧਾਨ ਹੋਵੇ, ਕੋਈ ਸ਼੍ਰੋਮਣੀ ਕਮੇਟੀ ਦਾ ਹੋਵੇ, ਕੋਈ ਮੁੱਖ ਮੰਤਰੀ ਦਾ ਕੈਂਡੀਡੇਟ ਹੋਵੇ, ਕੋਈ ਟਿਕਟਾਂ ਵੰਡਣ ਵਾਲਾ ਹੋਵੇ, ਸਭ ਦੇ ਉੱਪਰ ਸ੍ਰੀ ਅਕਾਲ ਤਖਤ ਸਾਹਿਬ ਹੋਵੇ। ਇਹ ਜਿੰਨਾ ਚਿਰ ਨਹੀਂ ਕਰਾਂਗੇ, ਇਹ ਸਾਡਾ ਫੈਸਲੇ ਜਿਹੜੇ ਆ ਇਹ ਇਸੇ ਤਰ੍ਹਾਂ ਹੀ ਜਿਹੜੇ ਆ ਇਹ ਗਲਤ ਹੋਣਗੇ। ਇਹ ਇੱਕ ਦੂਜੇ ਦੇ ਉੱਤੇ ਜਿੰਨਾ ਚਿਰ ਚੈੱਕ ਨਾ ਨਾ ਬਣੂਗਾ, ਪੁਰਾਣਾ ਲੀਡਰਸ਼ਿਪ ਜਿਹੜੀ ਸੀ ਉਹ ਇੱਕ ਦੂਜੇ ਤੇ ਚੈੱਕ ਸੀ ਤੇ ਚੈੱਕ ਕਰਕੇ ਫੈਸਲੇ ਨਹੀਂ ਸੀ ਗਲਤ ਹੁੰਦੇ। ਅੱਜ ਜਦੋਂ ਪਾਵਰ ਇੱਕੇ ਥਾਂ ਤੇ ਸੈਂਟਰਲਾਈਜ਼ ਹੋ ਗਈ ਆ ਤੇ ਉਹ ਫਿਰ ਪਾਵਰ ਦਾ ਜਿਹੜਾ ਮਿਸਯੂਜ਼ ਪਿਛਲੇ 10-15 ਸਾਲਾਂ 'ਚ ਹੋਇਆ, ਉਹਦੇ ਕਰਕੇ ਨੁਕਸਾਨ ਹੋਇਆ ਖਾਲਸਾ।
ਪਹਿਲੇ ਜਥੇਦਾਰਾਂ ਦੀ ਗੱਲ ਕਰੀਏ, ਜਦੋਂ ਪਹਿਲਾਂ ਕਿਸੇ ਜਥੇਦਾਰ ਨੂੰ ਹਟਾਇਆ ਜਾਂਦਾ ਸੀ ਤਾਂ ਉਸ ਤੇ ਕਿਹਾ ਜਾਂਦਾ ਕਿ ਉਸ ਨੇ ਕੋਈ ਧਰਮ ਲਈ ਕੰਮ ਨਹੀਂ ਕੀਤਾ ਜਾਂ ਕੋਈ ਅੱਗੇ ਨੂੰ ਮਤਲਬ ਧਰਮ ਨਾਲ ਜੋੜਿਆ ਨਹੀਂ ਜਾ ਰਿਹਾ ਕਿ ਲੋਕਾਂ ਨੂੰ। ਪਰ ਮੌਜੂਦਾ ਸਮੇਂ ਦੇ ਵਿੱਚ ਜਦੋਂ ਕਿਸੇ ਜਥੇਦਾਰ ਨੂੰ ਹਟਾਇਆ ਜਾਂਦਾ ਤਾਂ ਉਸ ਤੇ ਇਲਜ਼ਾਮ ਲਗਾਏ ਜਾਂਦੇ ਨੇ ਗਲਤ, ਕਿਸੇ ਇਸਤਰੀ ਬਾਰੇ ਗੱਲ ਕੀਤੀ ਜਾਂਦੀ। ਜੇ ਹੁਣ ਨਵੇਂ ਜਥੇਦਾਰ ਲਗਾਏ ਤਾਂ ਉਹਨਾਂ ਦਾ ਵੀ ਸਾਹਮਣੇ ਕੋਈ ਨਾ ਕੋਈ ਗੱਲ ਸਾਹਮਣੇ ਆ ਰਹੀ ਹੈ। ਕੀ ਲੱਗਦਾ ਕਿ ਇਹ ਮਾੜੇ ਪ੍ਰਭਾਵ ਪੈ ਰਹੇ ਨੇ ਵੀ ਜੇ ਕਿਸੇ ਜਥੇਦਾਰ ਨੂੰ ਲਗਾਉਣਾ ਜਾਂ ਹਟਾਉਣਾ, ਉਸ ਤੋਂ ਪਹਿਲਾਂ ਨਹੀਂ ਕੁਝ ਪਤਾ ਹੁੰਦਾ ਵੀ ਉਹ ਕਿਵੇਂ ਦੇ ਨੇ, ਤੇ ਬਾਅਦ ਵਿੱਚ ਜਦੋਂ ਹਟਾਉਣਾ ਤਾਂ ਉਹਨਾਂ ਤੇ ਗਲਤ ਇਲਜ਼ਾਮ ਲਗਾਏ ਜਾਂਦੇ ਨੇ?
ਦੇਖੋ, ਜਿਹੜੇ ਨਵੇਂ ਲਾਏ ਆ ਉਹਨਾਂ ਬਾਰੇ ਵੀ ਲੋਕ ਕਹੀ ਜਾਂਦੇ ਆ।
ਬਿਲਕੁਲ ਜੀ।
ਇਹ ਕੋਈ ਕੰਮ ਥੋੜ੍ਹਾ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਪਹਿਲਾਂ ਆਪਾਂ ਇਹ ਆਖੀਏ ਵੀ ਅਸੀਂ ਨਹੀਂ ਚੰਗੇ, ਸਾਡੇ ਨਾਲ ਤਾਂ ਸਾਰੇ ਚੰਗੇ ਨੇ। ਸੋ ਇਸ ਕਰਕੇ ਇਹਨਾਂ ਗੱਲਾਂ 'ਚ ਜਿਹੜੇ ਆਪਾਂ ਲਾਉਣੇ ਨਾ ਇਲਜ਼ਾਮ ਲਾਉਣੇ ਆ, ਇਹ ਆਪਣੇ ਜਿਹੜੇ ਤੁਸੀਂ ਬੋਲੇ ਆ, ਮੈਂ ਤਾਂ ਇਹਨੂੰ ਬੋਲਣਾ ਵੀ ਚੰਗਾ ਨਹੀਂ ਸਮਝਦਾ। ਇਹ ਇਲਜ਼ਾਮ ਨਾ ਲਾਓ ਇੱਕ ਦੂਜੇ 'ਤੇ, ਇਹ ਨਾ ਲਾਓ। ਇਹ ਜੇ ਆਪਾਂ ਲਾਵਾਂਗੇ ਤੇ ਜਿਹੜੇ ਜਥੇਦਾਰਾਂ ਦੇ ਲਾਉਣੇ ਆ ਤੇ ਲੋਕ ਕੀ ਸਮਝਣਗੇ ਵੀ ਇਹਨਾਂ ਦੇ ਜਥੇਦਾਰ ਇਹੋ ਜਿਹੇ ਆ। ਇਹ ਨਾ ਲਾਓ ਔਰ ਇੱਕ ਦੂਜੇ ਦੇ ਕਿਰਦਾਰ ਕੁਸ਼ੀ ਨਾ ਕਰੋ। ਆਪਣੇ ਜਿਹੜਾ ਸੈੱਲ ਬਣੇ ਆ ਨਾ, ਜਿਨ੍ਹਾਂ ਨੂੰ ਤਨਖਾਹਾਂ ਆਪਾਂ ਦਿੰਦੇ ਆ, ਉਹਨਾਂ ਨੂੰ ਪਤਾ ਨਹੀਂ ਨਿਆਣਿਆਂ ਨੂੰ ਜਿਹੜੇ ਮੁੰਡੇ ਰੱਖਦੇ ਆ ਆਪਾਂ, ਜੋ ਉਹਨਾਂ ਨੂੰ ਦੱਸੀ ਜਾਂਦੇ ਉਹ ਗਲਤ ਬੋਲੀ ਜਾਂਦੇ ਆ, ਉਹ ਥੱਲੇ ਗਾਲਾਂ ਕੱਢੀ ਜਾਂਦੇ ਆ। ਕਈ ਤਾਂ ਮੈਂ ਸਮਝਦਾ ਜਦੋਂ ਆਉਂਦੀਆਂ ਨਾ ਇੰਟਰਵਿਊ, ਸ਼ਾਇਦ ਉਹ ਆਪਦੇ ਥੱਲੇ ਵੇਂਹਦੇ ਨਹੀਂ ਗੇ। ਥੱਲੇ ਵੇਖੋ ਤਾਂ ਸਹੀ ਵੀ ਲੋਕ ਤਾਂ ਆਪਾਂ ਨੂੰ ਇਹਨਾਂ ਨੂੰ ਕਿੰਨੀਆਂ ਗਾਲਾਂ ਕੱਢਦੇ ਆ। ਕਿਉਂ ਆਪਾਂ ਮਾੜੇ ਲਫ਼ਜ਼ ਕਿਸੇ ਬਾਰੇ ਬੋਲਦੇ ਆ? ਨਾ ਬੋਲੀਏ, ਆਪਾਂ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਤੇ ਸਾਰਾ ਜਿਹੜਾ ਇਹ ਸਿਸਟਮ ਦੇ ਵਿੱਚ ਜਿਹੜਾ ਨਿਘਾਰ ਆ ਗਿਆ ਹੈ, ਅਕਾਲੀ ਦਲ 'ਚ ਆ ਗਿਆ ਜਾਂ ਸ਼੍ਰੋਮਣੀ ਕਮੇਟੀ 'ਚ ਕਿਤੇ ਆਇਆ, ਅਕਾਲ ਤਖਤ ਸਾਹਿਬ ਦੀ ਮਰਿਆਦਾ 'ਚ ਆਇਆ ਹੈ, ਇਹ ਇਕੱਠੇ ਹੋ ਕੇ ਹੀ ਸਾਰਾ ਮਸਲਾ ਹੱਲ ਹੋਣਾ, ਐ ਨਹੀਂ ਹੋਣਾ।
ਬੀਤੇ ਦਿਨੀਂ ਪੰਥਕ ਇਕੱਠ ਹੁੰਦਾ ਅਨੰਦਪੁਰ ਸਾਹਿਬ ਵਿਖੇ, ਉੱਥੇ ਕਿਹਾ ਜਾਂਦਾ ਕਿ ਅਸੀਂ ਨਵੇਂ ਜਥੇਦਾਰ ਨੂੰ ਕਬੂਲ ਨਹੀਂ ਕਰਦੇ, ਮਤੇ ਪਾਸ ਕੀਤੇ ਗਏ। ਕਿ BJP ਵਾਲੇ ਹੁਣ ਤੈਅ ਕਰਨਗੇ ਕਿ ਜਥੇਦਾਰ ਲਗਾਉਣੇ ਜਾਂ ਹਟਾਉਣੇ ਨੇ?
ਵੇਖੋ, ਇਹ ਤਾਂ ਇਲਜ਼ਾਮ ਆਪਾਂ ਨੇ ਇੱਕ ਦੂਜੇ ਤੇ ਐਵੇਂ ਲਾ ਦਿੰਦੇ ਆ। ਪਹਿਲਾਂ ਤਾਂ ਆਖੀ ਜਾਂਦੇ ਸੀ ਵੀ ਕਾਂਗਰਸ ਦਾ ਜਿਹੜੀ ਆ ਨਾ ਉਹ ਕਰਾਉਂਦੀ ਆ, ਬੀ ਟੀਮ ਉਹਦੀ ਆ। ਹੁਣ ਤੁਸੀਂ ਭਾਰਤੀ ਜਨਤਾ ਪਾਰਟੀ ਕਹਿਣ ਲੱਗ ਪਏ ਜੇ ਜਾਂ ਆਰਐਸਐਸ ਕਹੀ ਜਾਂਦੇ ਜੇ। ਕੋਈ ਕਿਸੇ ਨੂੰ ਪਿੱਛੋਂ ਚਲਾ ਨਹੀਂ ਸਕਦਾ ਹੁੰਦਾ। ਜੇ ਆਪਣਾ ਦਿਮਾਗ ਕੰਮ ਕਰਦਾ ਹੋਵੇ ਨਾ, ਆਪਾਂ ਆਪਣੇ ਨਾਲ ਹੋਈਏ, ਕੋਈ ਕਿਸੇ ਨੂੰ ਚਲਾ ਨਹੀਂ ਸਕਦਾ ਹੁੰਦਾ। ਵੇਖੋ, ਭਾਰਤੀ ਜਨਤਾ ਪਾਰਟੀ ਦਾ ਅਕਾਲੀ ਦਲ ਨਾਲ ਕਿੰਨੇ ਲੰਮੇ ਟਾਈਮ ਤੋਂ ਸਮਝੌਤਾ। ਮੇਰੇ ਖਿਆਲ ਜਦੋਂ ਮੈਂ ਛੋਟਾ ਜਿਹਾ ਹਾਂ ਨਾ, ਉਦੋਂ ਪਹਿਲਾਂ ਜਨਸੰਘ ਨਾਲ ਸਮਝੌਤਾ ਹੁੰਦਾ ਸੀ ਸਰਦਾਰ ਬਾਦਲ ਦਾ, ਫਿਰ ਭਾਰਤੀ ਜਨਤਾ ਪਾਰਟੀ ਨਾਲ ਹੋ ਗਿਆ ਆਪਣੇ ਸਮਝੌਤਾ, ਫਿਰ ਰਾਜ ਵੀ ਉੱਥੇ ਹੋਇਆ। ਹੁਣ ਆਪਾਂ ਕਿਉਂ ਇੱਕ ਦੂਜੇ ਤੇ ਇਲਜ਼ਾਮ ਲਾਉਣੇ ਆ?
ਪਰ ਹੁਣ ਅਕਾਲੀ ਦਲ ਤਾਂ ਇਹ ਕਹਿ ਰਿਹਾ ਨਾ ਕਿ ਸਾਰੀ ਆਰਐਸਐਸ ਦੀ ਚਾਲ ਹੈ ਜਿਹੜਾ ਕੁਝ ਹੋ ਰਿਹਾ।
ਨਹੀਂ ਨਹੀਂ, ਤੇ ਲਿਆਇਆ ਕੌਣ ਉਹਨੂੰ ਇੱਥੇ? ਇੱਥੇ ਲਿਆਇਆ ਕੌਣ ਪੰਜਾਬ 'ਚ? ਚਲੋ ਉਹਨੂੰ ਦੱਸੋ ਮੈਨੂੰ ਪਹਿਲਾਂ। ਮੈਂ ਤਾਂ ਕਹਿਣ ਡਿਆ ਵੀ ਜਦੋਂ ਅਸੀਂ ਛੋਟੇ ਛੋਟੇ ਸੀ ਉਦੋਂ ਵੀ ਮਤਲਬ ਭਾਰਤੀ ਜਨਤਾ ਪਾਰਟੀ ਨਾਲ ਅਕਾਲੀ ਦਲ ਦਾ ਅਲਾਇੰਸ ਰਿਹਾ, ਸਰਦਾਰ ਪ੍ਰਕਾਸ਼ ਬਾਦਲ ਦਾ ਰਿਹਾ ਹੈ। ਤੇ ਇਹਨਾਂ ਨੇ ਜਦੋਂ ਗਾਂਹ ਫੇਰ ਸਰਕਾਰ ਬਣਨੀ ਨਾ, ਮੈਂ ਇਹ ਤੋਂ ਅਗਲੀ ਗੱਲ ਵੀ ਕਰਦਾ, ਨਾ ਉਹਨਾਂ ਦੀ ਸਰਕਾਰ ਇਹਨਾਂ ਤੋਂ ਬਗੈਰ ਬਣਨੀ ਤੇ ਨਾ ਉਹਨਾਂ ਦੀ ਉਹਨਾਂ ਤੋਂ ਬਗੈਰ ਬਣਨੀ ਆ। ਫੇਰ ਇਹ ਗੱਲਾਂ ਦਾ ਕੀ ਕਰਾਂਗੇ ਜਿਹੜੀ ਗੱਲਾਂ ਕਰ ਰਹੇ ਆ? ਇਹ ਕਿਉਂ ਕਰਦੇ ਆ? ਜਦੋਂ ਕੱਲ੍ਹ ਨੂੰ ਫੇਰ ਸਰਕਾਰ ਬਣਨੀ ਨਾ ਇਹਨਾਂ ਦੇ ਇੱਕ ਦੂਜੇ ਦੀ, ਭਾਰਤੀ ਜਨਤਾ ਪਾਰਟੀ ਨੇ ਵੀ ਇਹਨਾਂ ਨਾਲ ਸਮਝੌਤਾ ਕਰਨਾ ਹੈ ਔਰ ਇਹਨਾਂ ਨੇ ਵੀ ਉਹਨਾਂ ਦੇ ਨਾਲ ਕਰਨਾ, ਤਾਂ ਉਹਦਾ ਨਹੀਂ ਸਰਦਾ। ਤੇ ਫਿਰ ਉਦੋਂ ਕੀ ਆਖਾਂਗੇ? ਫਿਰ ਕੌਣ ਚੁੱਕਦਾ ਹੋਊਗਾ? ਚਲੋ ਫਿਰ ਕਾਂਗਰਸ ਕਰਾਊਗੀ ਸਮਝੌਤਾ। ਇਹ ਗੱਲਾਂ ਨਿਰਮੂਲ ਨੇ, ਨਾ ਕਰੀਏ, ਇੱਕ ਦੂਜੇ ਦੇ ਖਿਲਾਫ ਨਹੀਂ ਕਰਨੀਆਂ ਚਾਹੀਦੀਆਂ। ਕਿਉਂਕਿ ਇੱਥੇ ਪੰਜਾਬ ਦੇ ਵਿੱਚ ਜੇ ਭਾਰਤੀ ਜਨਤਾ ਪਾਰਟੀ ਲਿਆ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਸਾਹਿਬ ਸੀ ਉਹ ਲੈ ਕੇ ਆਏ ਨੇ। ਹੁਣ ਆਪਾਂ ਕਹੀ ਜਾਂਦੇ, ਫਿਰ ਰਾਜ ਭਾਗ ਵੀ ਬਾਦਲ ਪਰਿਵਾਰ ਨੇ ਸੈਂਟਰ ਨਾਲ ਵਾਜਪਾਈ ਸਾਹਿਬ ਨਾਲ ਰਲ ਕੇ ਤੇ ਆਪਣੇ ਅਡਵਾਨੀ ਨਾਲ ਰਲ ਕੇ ਕੀਤਾ, ਕੀਤਾ ਨਹੀਂ ਕਿੱਥੇ ਕੀਤਾ ਤਾਂ ਹੈ। ਤੇ ਹੁਣ ਆਪਾਂ ਫਿਰ ਕਿਹਨੂੰ ਕਹਿੰਦੇ ਆ? ਇਹ ਨਾ ਕਹੀਏ ਗੱਲਾਂ, ਇਹ ਕੱਲ੍ਹ ਨੂੰ ਫੇਰ ਲੋੜ ਇਹਨਾਂ ਨੂੰ ਪੈਣੀ ਆ। ਸੋ ਇਸ ਕਰਕੇ ਨਾ ਇਹ ਕਹੀਏ ਫਲਾਣੇ ਦੀ ਬੀ ਟੀਮ ਆ, ਨਾ ਇਹ ਕਹੀਏ ਉਹ ਆਰਐਸਐਸ ਦਾ ਬੰਦਾ, ਨਾ ਇਹੋ ਜਿਹੀਆਂ ਗੱਲਾਂ। ਮੈਂ ਬੇਨਤੀ ਕਰਨੀ ਚਾਹੁੰਦਾ ਹੈ, ਆਪਾਂ ਪਛਾਣ ਨੂੰ ਮੁੜੀਏ, ਘਰ ਨੂੰ ਮੁੜੀਏ, ਘਰ ਨੂੰ ਤਗੜਾ ਕਰੀਏ, ਨਾ ਕੁੱਕੜ ਖੇਹ ਉਡਾ ਕੇ ਤੇ ਆਪਾਂ ਜਿਹੜੀ ਇੱਕ ਦੂਜੇ ਸਿਰ 'ਚ ਪਾਉਣ ਦੇ ਨਹੀਂ ਪਾਉਣੀ ਚਾਹੀਦੀ। ਏਕਤਾ ਵਾਲੇ ਪਾਸੇ ਮੁੜੋ, ਇਕੱਠੇ ਹੋਣ ਵਾਲੇ ਪਾਸੇ ਮੁੜੋ, ਤਾਂ ਇਹ ਪੰਥ ਦੀ ਬੇੜੀ ਪਾਰ ਲੱਗਣੀ ਹੈ।
ਬਿਲਕੁਲ ਜੀ, ਇਹ ਖਾਲਸਾ ਪੰਥ ਦਾ ਪਵਿੱਤਰ ਤਿਉਹਾਰ ਜਿਹੜਾ ਕਿ ਅਨੰਦਪੁਰ ਸਾਹਿਬ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਪਰ ਉੱਥੇ ਨਾ ਤਾਂ ਸ਼੍ਰੋਮਣੀ ਕਮੇਟੀ ਦਾ ਕੋਈ ਪ੍ਰਧਾਨ ਹੈ ਤੇ ਨਾ ਹੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਪ੍ਰਧਾਨ ਹੈ। ਇਸ ਤੋਂ ਮਾੜਾ ਸਮਾਂ ਇਤਿਹਾਸ ਦੇ ਵਿੱਚ ਹੋਰ ਕੀ ਹੋਏਗਾ?
ਵੇਖੋ, ਆਪ ਹੀ ਅਸੀਂ ਗਲਤੀਆਂ ਕਰਕੇ ਹੀ ਸਾਡੇ ਪੰਥ ਨੇ ਆਪ ਪ੍ਰਧਾਨ ਵੀ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਜਿਹੜਾ ਸੀ ਉਹ ਗਲਤੀਆਂ ਹੋ ਗਈਆਂ, ਉਹਦੇ ਕਰਕੇ ਪਿਛਾਉਣਾ ਪਿਆ। ਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀ ਉਹਨੇ ਸ਼ਾਇਦ ਗਲਤੀ ਤਾਂ ਕੋਈ ਨਹੀਂ ਕੀਤੀ, ਉਹ ਪ੍ਰੈਸ਼ਰ ਕਰਕੇ ਪਿੱਛੇ ਹਟ ਗਏ। ਸਿਆਣੇ ਬੰਦੇ ਸੀ, ਪ੍ਰੈਸ਼ਰ ਕਰਕੇ ਹਟ ਗਏ। ਤੇ ਜਿਹੜੇ ਜਥੇਦਾਰ ਸੀ ਅਕਾਲ ਤਖਤ ਦੇ, ਉਹ ਕਹਿ ਕੇ ਜਿਹੜੀ ਪ੍ਰਧਾਨ ਪਿੱਛੇ ਹੋ ਗਿਆ, ਜਿਹੜੇ ਮਗਰਲੇ ਬੰਦੇ ਉਹਨਾਂ ਨੂੰ ਕਹਿ ਕੇ ਤੇ ਅਕਾਲ ਤਿੰਨੇ ਜਥੇਦਾਰ ਜਿਹੜੇ ਲੁਹਾਤੇ ਆ।
ਲੁਹਾਏ ਤਾਂ ਇਹ ਇੱਕ ਹੀ ਪਰਿਵਾਰ ਨੇ ਹੀ ਆ, ਉਹਨਾਂ ਲੁਹਾਏ ਆ, ਨਹੀਂ ਲੁਹਾਉਣੇ ਚਾਹੀਦੇ। ਵੇਖੋ, ਇਹ ਜੇ ਆਪਾਂ ਇੱਕ ਉਂਗਲ ਕਿਸੇ ਵੱਲੇ ਕਰਦੇ, ਤਿੰਨ ਆਪਣੇ ਵੱਲੇ ਵੀ ਆ ਹੋ ਜਾਂਦੀਆਂ ਨੇ ਆਪਣੇ ਆਪ ਹੀ। ਇਹ ਕਰਕੇ ਸਾਰੀਆਂ ਸੰਸਥਾਵਾਂ ਦੀ ਮਾਨ ਮਰਿਆਦਾ ਬਹਾਲ ਕਰੀਏ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਕਰੀਏ, ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੀ ਗੱਲ ਜਿਹੜੀ ਆ ਉਹ ਰਵੇ। ਸੰਸਾਰ ਮੰਨਦਾ ਹੈ ਵੀ ਇਹਨਾਂ ਕੋਲ ਇੱਕ ਐਸੀ ਜਗ੍ਹਾ ਹੈਗੀ ਆ, ਬਾਕੀ ਕੌਮਾਂ ਵੀ ਮੰਨਦੀਆਂ, ਜਿੱਥੇ ਆਣ ਕੇ ਜਵਾਬਦੇਹੀ ਲੀਡਰਾਂ ਦੀ ਹੋ ਜਾਂਦੀ ਆ ਵੀ ਤੁਸਾਂ ਗਲਤ ਕੰਮ ਕਿਉਂ ਕੀਤਾ। ਮਹਾਰਾਜਾ ਰਣਜੀਤ ਸਿੰਘ ਦੀ ਹੋਈ ਸੀ, ਇੱਥੇ ਬੂਟਾ ਸਿੰਘ ਦੀ ਹੋਈ ਸੀ, ਬਰਨਾਲਾ ਸਾਹਿਬ ਦੀ ਹੋਈ ਸੀ, ਆਪਣੇ ਕਈਆਂ ਦੀ ਇੱਥੇ ਜਵਾਬ ਤਲਬੀ ਹੋਈ ਆ। ਔਰ ਜਿਨ੍ਹਾਂ ਦੀ ਹੋਈ ਆ, ਉਹਨਾਂ ਦੇ ਤਾਂ ਹੀ ਭਾਰ ਲੱਥੇ ਜੇ ਅਕਾਲ ਤਖਤ ਸਾਹਿਬ ਤੇ ਆਣ ਕੇ ਉਹਨਾਂ ਨੇ ਆਪਦੀਆਂ ਗਲਤੀਆਂ ਮੰਨੀਆਂ ਨੇ। ਤੇ ਗੁਰੂ ਬਖਸ਼ਿੰਦਾ, ਗੁਰੂ ਬਖਸ਼ ਦਿੰਦਾ ਜੇ ਗਲਤੀ ਕਰਕੇ। ਪਿਓ ਸਾਡਾ, ਜੇ ਸਾਡਾ ਬੱਚਾ ਗਲਤੀ ਕਰਦਾ ਤੇ ਉਹ ਆਣ ਕੇ ਪਿਓ ਕੋਲ ਆ ਦੱਸ ਦਿੰਦਾ ਤੇ ਪਿਓ ਉਹਨੂੰ ਫਿਰ ਮਾਫ ਹੀ ਕਰਦਾ ਝਿੜਕ ਕੇ। ਤੇ ਉਹਨਾਂ ਵੀ ਝਿੜਕ ਕੇ ਮਾਫ ਹੀ ਕੀਤਾ, ਕੀ ਮਾੜਾ ਕੀਤਾ ਜਥੇਦਾਰਾਂ ਨੇ, ਦੱਸੋ? ਸੋ ਇਸ ਕਰਕੇ ਅਸੀਂ ਆਹਨੇ ਆ ਵੀ ਉਹਨਾਂ ਸਾਨੂੰ ਜ਼ਿਆਦਾ ਝਿੜਕਤਾ ਜੀ, ਉਹਨਾਂ ਸਾਨੂੰ ਜ਼ਿਆਦਾ ਸਜ਼ਾ, ਇਹ ਅਕਾਲ ਤਖਤ ਨੂੰ ਫਿਰ ਅਸੀਂ ਦੱਸਾਂਗੇ ਵੀ ਸਾਨੂੰ ਸਜ਼ਾ ਕਿੰਨੀ ਕੁ ਲੱਗੂਗੀ। ਇਹ ਨਹੀਂ ਕਰਨੀ ਚਾਹੀਦੀ। ਜੋ ਲੱਗੀ ਆ ਨਾ, ਉਹਨੂੰ ਸਾਨੂੰ ਨਤਮਸਤਕ ਕਰਕੇ ਮੰਨਣੀ ਚਾਹੀਦੀ।
ਅੰਤਰਿਮ ਕਮੇਟੀ 17 ਮਾਰਚ ਨੂੰ ਮੀਟਿੰਗ ਹੋਣ ਜਾ ਰਹੀ ਹੈ। ਕੀ ਲੱਗਦਾ ਹੈ ਕਿ ਇਹ ਕਿਵੇਂ ਦਾ ਫੈਸਲਾ, ਨਵਾਂ ਸ਼੍ਰੋਮਣੀ ਕਮੇਟੀ ਨੂੰ ਪ੍ਰਧਾਨ ਮਿਲ ਸਕਦਾ ਹੈ ਜਾਂ ਧਾਮੀ ਸਾਹਿਬ ਵਾਪਸੀ ਕਰਨਗੇ?
ਮੈਂ ਤਾਂ ਆਹਨਾ ਧਾਮੀ ਸਾਹਿਬ ਵਾਪਸੀ ਕਰਨ ਤੇ ਧਾਮੀ ਸਾਹਿਬ ਸੱਤ ਮੈਂਬਰੀ ਕਮੇਟੀ ਦਾ ਵੀ ਹਿੱਸਾ ਵੀ ਬਣਨ, ਬਡੂੰਗਰ ਸਾਹਿਬ ਵੀ ਬਣਨ ਔਰ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਕਰੇ, ਅਕਾਲੀ ਦਲ ਦੀ ਜਿਹੜੀ ਆ ਭਰਤੀ ਕਰਨ। ਤੇ ਜਿਹੜੇ ਭਰਤੀ ਹੋ ਕੇ ਡੈਲੀਗੇਟ ਬਣਨਗੇ, ਜਿਹਨੂੰ ਉਹ ਪ੍ਰਧਾਨ ਬਣਾਉਣਗੇ, ਪ੍ਰਧਾਨ ਬਣ ਜਾਏ, ਇਹ 'ਚ ਕਿੱਡੀ ਕੁ ਗੱਲ ਆ। ਵੇਖੋ, ਭਰਤੀ ਵੀ ਉਹਨਾਂ ਨੇ ਕਰਨੀ ਆ ਜਿਨ੍ਹਾਂ ਕੋਲੇ, ਮੈਂ ਹੁਣ ਇੱਥੇ ਤੁਹਾਡੇ ਚੈਨਲ ਤੇ ਕਹਿੰਦਾ, ਜਿਨ੍ਹਾਂ ਨੇ ਪੈਸੇ ਕਮਾਏ ਆ ਨਾ, ਉਹਨਾਂ ਦੀ ਭਰਤੀ ਜ਼ਿਆਦਾ ਹੋਣੀ ਆ। ਐਵੇਂ ਕਈ ਵਾਰ ਵਹਿਮ ਹੁੰਦਾ ਵੀ ਸੱਤ ਮੈਂਬਰੀ ਕਮੇਟੀ ਬਣ ਗਈ ਤੇ ਖਰੇ ਸਾਡੇ ਤੋਂ ਜ਼ਿਆਦਾ ਕਰ ਜੂ ਕੋਈ। ਉਹਨਾਂ ਨੇ ਹੀ ਭਰਤੀ ਕਰਨੀ, ਉਹਨਾਂ ਬੰਦਿਆਂ ਹੀ ਕਰਨੀ ਹੁੰਦੀ ਆ, ਸਾਡੇ ਵਰਕਰਾਂ ਹੀ ਕਰਨੀ ਹੁੰਦੀ ਆ। ਪਰ ਜਿਹੜੀ ਹੁਣ ਭਰਤੀ ਕੀਤੀ ਗਈ ਸਾਡੇ, ਮੈਂ ਤਰਨ ਤਾਰਨ 'ਚ ਵੇਖਿਆ, ਇੱਥੇ ਤਾਂ ਕੋਈ ਭਰਤੀ ਕੋਈ ਨਹੀਂ, ਨਾ ਇੱਥੇ ਅੰਮ੍ਰਿਤਸਰ ਦੇ ਵਿੱਚ ਵੇਖਿਆ, ਬੋਗਸ ਭਰਤੀ। ਨਾਲ ਉਹਨਾਂ ਨੇ ਇੰਨੀ ਗੱਲ ਕਹੀ, ਆਧਾਰ ਕਾਰਡ ਲਾ ਲਓ, ਇਹੋ ਗੱਲ ਹੀ ਕਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਤੇ ਉਹ ਲਾਉਣਾ ਚਾਹੀਦਾ, ਉਹਦੇ ਨਾਲ ਪਛਾਣ ਪੱਤਰ ਬਣ ਜਾਂਦਾ। ਸੋ ਇਸ ਕਰਕੇ ਅਸੀਂ ਕੁਛ ਗੱਲਾਂ ਛੱਡੀਏ, ਪਰ ਜਿਹੜੀਆਂ ਸਿਧਾਂਤਕ ਤੌਰ ਤੇ ਫਿਰ ਗਲਤੀਆਂ ਹੋਈਆਂ, ਉਹਨਾਂ ਦੀ ਮਾਫੀ ਮੰਗੀਏ ਤੇ ਇਕੱਠੇ ਸਿਰ ਜੋੜ ਕੇ ਬੈਠ ਕੇ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਸ਼੍ਰੋਮਣੀ ਕਮੇਟੀ ਬੜੀ ਵੱਡੀ ਸੰਸਥਾ ਸਾਡੀ, ਅਕਾਲੀ ਦਲ ਬਹੁਤ ਪੁਰਾਣਾ ਇਤਿਹਾਸ ਆ, ਅਕਾਲ ਤਖਤ ਸਾਹਿਬ ਸਭ ਤੋਂ ਸੁਪਰੀਮ ਆ। ਸੋ ਤਿੰਨਾਂ ਸੰਸਥਾ ਦੇ ਖਿਲਾਫ ਮੈਂ ਬੇਨਤੀ ਕਰਨੀ ਚਾਹੁੰਦਾ, ਨਾ ਬੋਲੋ, ਨਾ ਬੋਲੋ, ਕਿਉਂਕਿ ਜਿਹੜੇ ਬੋਲਦੇ ਜੇ ਤੁਹਾਂ ਕੁਛ ਕੀਤਾ ਨਹੀਂ, ਨਾ ਤੁਹਾਂ ਵੇਖਿਆ, ਨਾ ਜੇਲ੍ਹ ਕੱਟੀ ਆ, ਨਾ ਕੁਛ ਹੋਇਆ। ਅਸੀਂ ਤਾਂ 8-8 ਸਾਲ ਜੇਲ੍ਹਾਂ ਕੱਟ ਲਈਆਂ ਨੇ। ਤੇ ਮੇਰਾ ਤਾਂ ਬਾਪ ਵੀ ਲੱਗ ਗਿਆ ਹੈ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, ਐਮਰਜੈਂਸੀ ਦੀ ਲੜਾਈ ਉਹਨਾਂ ਲੜੀ ਸੀ। 77 ਚ ਰਾਜ ਜਿਹੜਾ ਬਣਿਆ, ਉਹਨਾਂ ਨੇ ਬਣਾਇਆ ਸੀ।
ਭਾਈ ਅਮਰੀਕ ਸਿੰਘ ਅਕਾਲ ਤਖਤ ਸਾਹਿਬ ਤੇ ਸ਼ਹੀਦੀਆਂ ਦੇ ਗਏ, ਮਾਤਾ ਮੇਰੀ ਲੱਗ ਗਈ ਆ ਔਰ ਮੈਂ ਇਕੱਲਾ ਆਪਦੇ ਪਰਿਵਾਰ ਚੋਂ ਰਹਿ ਗਿਆ ਸੀ। ਤੇ ਨਾ ਆਪਾਂ ਇਹੋ ਜਿਹੀਆਂ ਗੱਲਾਂ ਕਰੀਏ। ਜਦੋਂ ਕਿਸੇ ਦੇ ਖਿਲਾਫ ਬੋਲਦੇ ਜੇ ਨਾ, 100 ਵਾਰ ਸੋਚੋ ਵੀ ਤੁਹਾਂ ਵੀ ਕਿਸੇ ਨੂੰ, ਕੋਈ ਕੁੱਤੇ ਨੂੰ ਕਿਤੇ ਸੋਟਾ ਕੋ ਮਾਰਿਆ ਕਿ ਐਵੇਂ ਹੀ ਆਪਾਂ ਇੱਕ ਦੂਜੇ ਦੇ ਸਿਰ ਦੇ ਵਿੱਚ ਸਵਾਹ ਪਾਈ ਜਾਂਦੇ। ਮੈਂ ਉਹਨਾਂ ਬੱਚਿਆਂ ਨੂੰ ਵੀ ਬੇਨਤੀ ਕਰ ਰਿਹਾ, ਨਾ ਬੋਲੋ ਇੱਕ ਦੂਜੇ ਦੇ ਖਿਲਾਫ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਬੋਲੀ, ਨਾ ਹੋਰ ਬੋਲੀ।
ਲਾਸਟ ਸਵਾਲ ਹੈ, 28 ਮਾਰਚ ਨੂੰ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਹੋ ਰਿਹਾ, ਉਸ ਨੂੰ ਲੈ ਕੇ ਸਿੱਖ ਆਗੂਆਂ ਵੱਲੋਂ ਇਹ ਵੀ ਕਿਹਾ ਗਿਆ ਪਿੰਡਾਂ ਦੇ ਪਿੰਡ ਪਹੁੰਚੋ, ਉੱਥੇ ਜਵਾਬ ਤਲਬੀ ਕਰਾਂਗੇ। ਕੀ ਵੇਖਦੇ ਹੋ?
ਮੈਂ ਤਾਂ 17 ਨੂੰ ਜਿਹੜੀ ਮੀਟਿੰਗ ਹੋਣੀ ਹੈ ਨਾ, ਇਹਦੇ 'ਚ ਬੇਨਤੀ ਕਰਨੀ ਚਾਹੁੰਦਾ ਹੈ ਕਿ ਸਰ ਉਹ ਜਿਹੜਾ ਫੈਸਲੇ ਇਹਨਾਂ ਗਲਤ ਕੀਤੇ ਆ ਨਾ ਵਰਕਿੰਗ ਕਮੇਟੀ ਨੇ, ਉਹਨੂੰ ਰੱਦ ਕਰ ਦਿਓ। ਨਾ ਆਪਾਂ ਖਾਲਸਾ ਪੰਥ ਦੇ ਵਿੱਚ ਇੱਕ ਦੂਜੇ ਨੂੰ ਲੜਾਈਏ ਨਾ ਲੜੀਏ। ਜੋ ਪਿੰਡੋਂ ਪਿੰਡ ਜਾ ਕੇ ਲੜਨਗੇ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦਾ ਉਹਦੇ 'ਚ ਜਿਹੜਾ ਸਨਮਾਨ ਘਟੂਗਾ ਨਾ, ਜੇ ਉਹਦੇ ਨਾਲ ਕੋਈ ਜਾ ਕੇ ਲੜੂਗਾ ਤੇ ਘਟੂਗਾ ਨਾ। ਤੇ ਵਰਕਿੰਗ ਕਮੇਟੀ ਕਿਉਂ ਨਾ ਉਹ ਜਿਹੜੇ ਆਪਣੇ ਪਹਿਲੇ ਸਿੰਘ ਸਾਹਿਬ ਤਿੰਨ ਉਹਨਾਂ ਨੂੰ ਬਹਾਲ ਕਰਦੇ, ਜਿਹੜੇ ਪਹਿਲਾਂ ਕੱਢੇ ਬਹਾਲ ਕਰਦੇ ਨੇ ਉਹਨਾਂ ਨੂੰ, ਠੀਕ ਆ ਨਾ। ਤੇ ਜਿਹੜੇ ਨਵੇਂ ਲਾਏ ਉਹਨਾਂ ਨੂੰ ਆਖੇ ਤੁਸੀਂ ਅਜੇ ਥੋੜ੍ਹਾ ਜਿਹਾ ਚਿਰ ਕੋਈ ਹੋਰ ਸੇਵਾ ਕਰ ਲਓ, ਕੋਈ ਗੱਲ ਨਹੀਂ ਗੀ, ਫੇਰ ਸੇਵਾ ਮਿਲ ਜੂਗੀ। ਸੋ ਆਪਾਂ ਜਿੱਥੋਂ ਗੱਲ ਵਿਗੜੀ ਉਹਨੂੰ ਗੱਲ ਨੂੰ ਉਸੇ ਟਿਕਾਣੇ ਤੇ ਲਿਆ ਕੇ ਤੇ ਖੜਾ ਕਰੀਏ। ਜੇ ਸ਼੍ਰੋਮਣੀ ਕਮੇਟੀ ਦੇ ਉਹਨਾਂ ਦੇ ਘਰੋਂ ਘਰੀ ਜਾ ਕੇ ਕੋਈ ਮਾੜਾ ਲਫ਼ਜ਼ ਬੋਲੂਗਾ ਤੇ ਕਿਹਨੂੰ ਬੋਲੂਗਾ ਉਹ? ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਜਾਂ ਵਰਕਿੰਗ ਕਮੇਟੀ ਨੂੰ ਜਾਂ ਜਨਰਲ ਸਕੱਤਰ ਨੂੰ ਕੋਈ ਮਾੜਾ ਬੋਲਦਾ ਤੇ ਉਹ ਕਿਹਨੂੰ ਬੋਲੂਗਾ? ਮਾੜੇ ਲਫ਼ਜ਼ ਬੋਲੂਗਾ। ਲੜਾਈ ਬਿਲਕੁਲ ਨਹੀਂ ਹੋਣੀ ਚਾਹੀਦੀ, ਮਾੜਾ ਲਫ਼ਜ਼ ਬਿਲਕੁਲ ਨਹੀਂ ਬੋਲਣਾ ਚਾਹੀਦਾ। ਮੈਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਉਹ ਮਤਾ ਰੱਦ ਕਰ ਦਿਓ ਤੁਸੀਂ।
ਧੰਨਵਾਦ। ਸੋ ਇਹ ਸਨ ਭਾਈ ਮਨਜੀਤ ਸਿੰਘ ਜੀ, ਐਸਜੀਪੀਸੀ ਮੈਂਬਰ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ 17 ਮਾਰਚ ਨੂੰ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ, ਉਸ ਵਿੱਚ ਅਪੀਲ ਕੀਤੀ ਜਾਵੇਗੀ ਕਿ ਜਿਹੜੀ ਅੰਤਰਿਮ ਕਮੇਟੀ ਵੱਲੋਂ ਜਿਹੜੇ ਕਿ ਪਹਿਲਾਂ ਫੈਸਲੇ ਲਏ ਗਏ ਨੇ, ਜਿਨ੍ਹਾਂ ਵਿੱਚ ਜਥੇਦਾਰਾਂ ਦੇ ਜਿਹੜੀ ਕਿ ਮੁਅੱਤਲ ਕੀਤਾ ਗਿਆ ਸੀ, ਉਹਨਾਂ ਨੂੰ ਸੇਵਾ ਤੋਂ ਫਾਰਗ ਕੀਤਾ ਗਿਆ ਸੀ ਤੇ ਨਵੇਂ ਜਥੇਦਾਰ ਨਿਯੁਕਤ ਕੀਤੇ ਨੇ, ਉਹਨਾਂ ਫੈਸਲਿਆਂ ਨੂੰ ਰੱਦ ਕੀਤਾ ਜਾਵੇ, ਜਿਹੜੇ ਪੁਰਾਣੇ ਜਥੇਦਾਰ ਨੇ ਉਹਨਾਂ ਨੂੰ ਹੀ ਲਗਾਇਆ ਜਾਵੇ, ਤਾਂ ਜੋ ਜਿਹੜੀ ਸਿੱਖ ਕੌਮ ਦੇ ਵਿੱਚ ਚਿੰਤਾ ਦਾ ਵਿਸ਼ਾ ਬਣੀ ਹੋਈ, ਉਹ ਚਿੰਤਾ ਦੂਰ ਹੋ ਸਕੇ ਅਤੇ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ, ਕਿਉਂਕਿ ਮੌਜੂਦਾ ਹਾਲਾਤ ਬਹੁਤ ਹੀ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ। ਜੇਕਰ ਸਾਰੇ ਇਕੱਠੇ ਹੋਵਾਂਗੇ ਔਰ ਸਹੀ ਸੇਧ ਲੈ ਕੇ ਚੱਲਾਂਗੇ ਤਾਂ ਹੀ ਅੱਗੇ ਜਾ ਕੇ ਸਹੀ ਸਮਾਂ ਆਵੇਗਾ। ਸੋ ਮੌਜੂਦਾ ਸਮੇਂ ਦੇ ਵਿੱਚ ਅੰਤਰਿਮ ਕਮੇਟੀ ਜੋ 17 ਮਾਰਚ ਨੂੰ ਇਕੱਠੀ ਹੋਣ ਜਾ ਰਹੀ ਹੈ, ਮੀਟਿੰਗ ਹੋਣ ਜਾ ਰਹੀ, ਉਸ ਦੇ ਵਿੱਚ ਇਹ ਫੈਸਲਾ ਲੈਣਾ ਚਾਹੀਦਾ ਹੈ ਕਿ ਜਿਹੜੇ ਉਹਨਾਂ ਨੇ ਫੈਸਲੇ ਲਏ ਸੀ ਪਹਿਲਾਂ, ਉਹ ਰੱਦ ਕਰ ਦੇਣ। ਸੋ ਭਾਈ ਮਨਜੀਤ ਸਿੰਘ ਜੀ ਨੇ ਉਹਨਾਂ ਨੂੰ ਖਾਸ ਅਪੀਲ 17 ਮਾਰਚ ਨੂੰ ਕਰਨੀ ਹੈ। ਸੋ 28 ਮਾਰਚ ਨੂੰ ਬਜਟ ਇਜਲਾਸ ਵੀ ਜਿਹੜਾ ਕਿ ਪੇਸ਼ ਕੀਤਾ ਜਾ ਰਿਹਾ, ਉਸ ਦੇ ਵਿੱਚ ਵੀ ਬੀਤੇ ਦਿਨੀ ਪੰਥਕ ਇਕੱਠ ਹੁੰਦਾ ਅਨੰਦਪੁਰ ਸਾਹਿਬ ਵਿਖੇ, ਉੱਥੇ ਫੈਸਲੇ ਲਏ ਜਾਂਦੇ ਨੇ ਕਿ ਪਿੰਡਾਂ ਦੇ ਪਿੰਡ ਬੱਸਾਂ ਭਰ ਕੇ ਉੱਥੇ ਪਹੁੰਚਣ ਤਾਂ ਜੋ ਅੰਤਰਿਮ ਕਮੇਟੀ ਨਾਲ ਜਵਾਬ ਤਲਬੀ ਹੋ ਸਕੇ। ਸੋ ਆਉਣ ਵਾਲੇ ਸਮੇਂ ਵਿੱਚ ਦੇਖਣਾ ਹੋਵੇਗਾ ਕਿ ਕੀ ਸਾਹਮਣੇ ਆਉਂਦਾ ਹੈ। ਇਸ ਸਮੇਂ ਇਜਾਜ਼ਤ ਦਿਓ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।